ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ। ਉੱਥੇ ਹੀ ਪਾਲਕੀ ਸਾਹਿਬ ਸੁਸ਼ੋਭਿਤ ਹੈ। ਸਤਨਾਮ ਵਾਹਿਗੁਰੂ। ਇੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਪਹਿਲੀ ਵੀਡੀਓ ਤੁਸੀਂ ਦੇਖੀ ਹੋਣੀ ਆ, ਉਹਦੇ 'ਚ ਆਪਾਂ ਤੁਹਾਨੂੰ ਕੋਤਵਾਲੀ ਸਾਹਿਬ ਦੇ ਦਰਸ਼ਨ ਕਰਵਾਏ ਆ। ਕੋਤਵਾਲੀ ਸਾਹਿਬ ਦਸ ਪੋਹ ਨੂੰ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਨੇ ਦਸ ਪੋਹ ਦੀ ਰਾਤ ਉੱਥੇ ਗੁਜ਼ਾਰੀ ਸੀਗੀ, ਉੱਥੇ ਉਹਨਾਂ ਨੂੰ ਕੈਦ ਕੀਤਾ ਗਿਆ ਸੀਗਾ। ਉਹ ਆਪਾਂ ਦੇਖੀ ਆ। ਅੱਜ ਆਪਾਂ ਆ ਗਏ ਆ ਇੱਥੇ ਠੰਡਾ ਬੁਰਜ। ਆਪਾਂ ਠੰਡਾ ਬੁਰਜ ਦੇਖਾਂਗੇ ਤੇ ਇੱਕ ਭੋਰਾ ਸਾਹਿਬ ਦੇਖਾਂਗੇ, ਛੋਟੇ ਸਾਹਿਬਜ਼ਾਦਿਆਂ ਨੂੰ ਜਿੱਥੇ ਨੀਹਾਂ ਦੇ ਵਿੱਚ ਚਿਣਾਇਆ ਗਿਆ ਤੇ ਠੰਡਾ ਬੁਰਜ ਜਿੱਥੇ ਉਹਨਾਂ ਨੂੰ ਰੱਖਿਆ ਗਿਆ, ਉਹਦੇ ਦਰਸ਼ਨ ਕਰਾਉਣੇ ਆ। ਦੇਖੋ ਸੰਗਤ ਕਿੰਨੀ ਆਈ ਆ ਅੱਜ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਨਾ, ਤਾਂ ਉਹਦਾ ਕਰਕੇ ਲਾਈਵ ਟੈਲੀਕਾਸਟ ਕੀਰਤਨ ਹੋ ਰਿਹਾ। ਰਾਤ ਦਾ ਟਾਈਮ ਆ, ਟਾਈਮ ਲਗਭਗ ਸਾਢੇ ਅੱਠ ਹੋ ਗਏ। ਤਾਂ ਦੇਖੋ ਕਿੰਨੀ ਸੰਗਤ ਆ, ਲਾਈਨਾਂ ਦੇ ਵਿੱਚ ਲੱਗ ਕੇ ਆਪਾਂ ਦਰਸ਼ਨ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਇਤਿਹਾਸ ਵੀ ਦੱਸਾਂਗੇ। ਉਹ ਸਕਰੀਨ ਲੱਗੀ ਇੱਕ ਹਨਾ ਸਾਹਮਣੇ ਦੇਖੋ, ਉਹ ਸਕਰੀਨ ਲੱਗੀ ਆ। ਦੇਖੋ ਕਿੰਨੀ ਸੰਗਤ ਆਈ ਹੈਗੀ ਆ ਦਰਸ਼ਨ ਕਰਨ। ਇੱਧਰ ਹੈਗਾ ਠੰਡਾ ਬੁਰਜ। ਜਦੋਂ ਗਿਆਰਾਂ ਦਸ ਪੋਹ ਨੂੰ ਕੈਦ ਕੀਤਾ ਸੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ, ਤਾਂ ਉਸ ਤੋਂ ਬਾਅਦ ਮੋਰਿੰਡੇ ਤੋਂ ਇੱਥੇ ਲੈ ਕੇ ਆਂਦਾ ਸੀ ਸਰਹੰਦ ਗਿਆਰਾਂ ਪੋਹ ਨੂੰ। ਗਿਆਰਾਂ ਪੋਹ ਨੂੰ ਸਰਹੰਦ ਲੈ ਕੇ ਆਂਦਾ, ਵਜ਼ੀਰ ਖਾਂ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ। ਤਾਂ ਸਰਹੰਦ ਦਾ ਜਿਹੜਾ ਨਵਾਬ ਸੀਗਾ ਉਹ ਵਜ਼ੀਰ ਖਾਂ ਸੀਗਾ, ਤਾਂ ਉਹਦੇ ਅੱਗੇ ਪੇਸ਼ ਕੀਤਾ ਗਿਆ। ਫਿਰ ਉਹਨੇ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਕੈਦ ਕਰ ਲਿਆ ਸੀਗਾ। ਇੱਥੇ ਆ ਠੰਡਾ ਬੁਰਜ ਗੁਰੂ ਘਰ ਬਣਿਆ, ਆਪਾਂ ਦਰਸ਼ਨ ਕਰਾਂਗੇ। ਦੇਖੋ ਕਿੰਨੀ ਸੰਗਤ ਹੈ।
ਜਦੋਂ ਇਹ ਜ਼ਿਲ੍ਹਾ ਬਣਿਆ ਨਾ ਸਰਹੰਦ, ਉਦੋਂ ਇਹਦਾ ਨਾਂ ਫਤਿਹਗੜ੍ਹ ਸਾਹਿਬ ਰੱਖ ਦਿੱਤਾ ਗਿਆ। ਕਚਹਿਰੀ 'ਚ ਪੇਸ਼ ਕੀਤਾ ਗਿਆ ਤੇ ਛੋਟੇ ਸਾਹਿਬਜ਼ਾਦਿਆਂ ਨੇ ਉਹੀ ਆਪਣੇ ਪਿਤਾ ਜੀ ਦੀ, ਦਸਮ ਪਿਤਾ ਜੀ ਦੇ ਬੋਲ ਦੁਹਰਾਏ। ਉਹ ਆਪਣੇ ਧਰਮ ਤੇ ਅਟਲ ਰਹੇ, ਉਹਨਾਂ ਨੇ ਧਰਮ ਬਦਲਣ ਤੋਂ ਇਨਕਾਰ ਕਰ ਦਿੱਤਾ। ਤਾਂ ਫਿਰ ਜਿਹੜੀ ਕਰ ਸਖਤ ਤੋਂ ਸਖਤ ਸਜ਼ਾ ਸੀਗੀ, ਉਹ ਵਜ਼ੀਰ ਖਾਨ ਨੇ ਮਤਲਬ ਕਿਹਾ ਕਿ ਇਹਨਾਂ ਨੂੰ, ਬੱਚਿਆਂ ਨੂੰ ਤੇ ਮਾਤਾ ਜੀ ਨੂੰ ਠੰਡੇ ਬੁਰਜ 'ਚ ਜਿਹੜਾ ਮਤਲਬ ਉਹਦੇ ਵਿੱਚ ਕੈਦ ਕਰ ਦਿਓ, ਇਹਨਾਂ ਨੂੰ ਪਤਾ ਲੱਗੂ ਠੰਡ ਕਿੰਨੀ ਆ। ਉੱਥੇ ਖਾਣ ਪੀਣ ਨੂੰ ਕੁਛ ਨਹੀਂ ਦਿੱਤਾ ਤੇ ਉਹਨਾਂ ਨੂੰ ਠੰਡੇ ਬੁਰਜ 'ਚ ਕੈਦ ਕੀਤਾ ਗਿਆ। ਉਹ ਠੰਡਾ ਬੁਰਜ ਆਪਾਂ ਦੇਖਦੇ ਆ, ਸੰਗਤਾਂ ਦਾ ਇਕੱਠ ਦੇਖੋ ਕਿੰਨਾ। ਹੁਣ ਫਤਿਹਗੜ੍ਹ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਸਰਹੰਦ। ਪਹਿਲਾਂ ਆਪਾਂ ਠੰਡੇ ਬੁਰਜ ਦੇ ਦਰਸ਼ਨ ਕਰਦੇ ਆ ਤੇ ਉਸ ਤੋਂ ਬਾਅਦ ਭੋਰਾ ਸਾਹਿਬ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ, ਮਤਲਬ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ, ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਦਾ ਕਤਲ ਕੀਤਾ ਗਿਆ, ਉਹ ਉੱਥੇ ਸ਼ਹੀਦੀ ਪਾ ਗਏ ਸੀ। ਉਹ ਆਪਾਂ ਦੇਖਦੇ ਆ। ਇੱਥੇ ਵਾਰੀ ਵਾਰੀ ਅੱਗੇ ਲੰਘਾਉਂਦੇ ਆ, ਸੰਗਤ ਜ਼ਿਆਦਾ ਨਾ। ਟਾਈਮ ਆਥਣ ਦੇ ਟਾਈਮ ਹੋ ਗਏ, ਅੱਠ ਚਾਲੀ ਹੋ ਗਏ। ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚੱਲ ਪਈਆਂ ਲਾਈਨਾਂ, ਹੁਣ ਆਪਣੀ ਵਾਰੀ ਆ ਜੂਗੀ ਨਮਸਕਾਰ ਕਰਨ ਦੀ। ਸ੍ਰੀ ਅਕਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੱਬੂ ਬੈ ਫੋਨ। ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਥੋਂ ਦੇਖੋ ਕਿੰਨੀਆਂ ਪੌੜੀਆਂ ਉੱਪਰ ਚੜ੍ਹ ਕੇ, ਠੰਡਾ ਬੁਰਜ ਕਿੰਨੀ ਉੱਪਰ ਸੀਗਾ। ਅਜੇ ਤਾਂ ਇਹਨੂੰ ਹੋ ਸਕਦਾ ਨੀਵਾਂ ਕਰ ਦਿੱਤਾ ਗਿਆ ਹੋਵੇ, ਪਹਿਲਾਂ ਤਾਂ ਹੋਰ ਵੀ ਉੱਚਾ ਸੀਗਾ। ਇੱਥੋਂ ਪੂਰਾ ਸ਼ਹਿਰ ਦਿਸਦਾ ਸੀਗਾ।
ਪੂਰਾ ਸਰਹੰਦ ਸ਼ਹਿਰ ਇੱਥੋਂ ਦਿਸਦਾ ਸੀਗਾ ਠੰਡੇ ਬੁਰਜ ਤੋਂ। ਉੱਪਰ ਚੱਲਦੇ ਆਂ। ਸਤਿ ਸ੍ਰੀ ਅਕਾਲ। ਸੰਗਤ ਦੇਖੋ, ਪਹੁੰਚ ਚੱਲੇ ਆਪਾਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਨ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆਪਾਂ ਉੱਪਰ ਆ ਗਏ ਠੰਡੇ ਬੁਰਜ ਤੇ। ਇੱਥੇ ਠੰਡਾ ਬੁਰਜ ਸੀਗਾ ਜਿੱਥੇ ਆ ਗੁਰੂ ਗੁਰੂ ਘਰ ਹੈਗਾ। ਇਸ ਸਥਾਨ ਤੇ ਠੰਡਾ ਬੁਰਜ ਹੈ ਇਹ। ਤੇ ਪੁਰਾਣਾ ਠੰਡਾ ਬੁਰਜ ਵੀ ਇੱਥੇ ਸੀਗਾ, ਕਹਿੰਦੇ ਉੱਨੀ ਸੌ ਮਤਲਬ ਪਚਵੰਜਾ ਪਚਵੰਜਾ ਚ ਸੀਗਾ। ਉਸ ਤੋਂ ਬਾਅਦ ਇੱਥੇ ਗੁਰੂ ਘਰ ਬਣਾਇਆ ਗਿਆ ਤੇ ਉਹਨੂੰ ਢਾਹ ਦਿੱਤਾ ਗਿਆ ਪੁਰਾਣੇ ਬੁਰਜ ਨੂੰ। ਇੱਥੇ ਨਿੱਕੀਆਂ ਜਿੰਦਾਂ ਤੇ ਮਾਤਾ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀਗਾ ਗਿਆਰਾਂ ਬਾਰਾਂ, ਦੋ ਦੋ ਰਾਤਾਂ, ਮਤਲਬ ਪੂਰੀ ਠੰਡ। ਇਹ ਜਿਹੜਾ ਬੁਰਜ ਸੀ ਨਾ, ਇਹ ਵਜ਼ੀਰ ਖਾਨ ਨੇ ਆਪਣੇ ਲਈ ਬਣਾਇਆ ਸੀਗਾ ਗਰਮੀਆਂ ਦੇ ਵਿੱਚ ਬੈਠਣ ਲਈ। ਇਹਦੇ ਇਸ ਸਾਈਡ ਤੇ ਨਾ, ਪਿਛਲੀ ਸਾਈਡ ਤੇ ਹੰਸਲਾ ਨਦੀ ਵਗਦੀ ਸੀਗੀ, ਉਹਦੀਆਂ ਮਤਲਬ ਪਾਣੀ ਨਾਲ ਠੰਡੀਆਂ ਹਵਾਵਾਂ ਆਉਂਦੀਆਂ ਸੀਗੀਆਂ ਬੁਰਜ ਦੇ ਵਿੱਚ। ਤਾਂ ਪਰ ਉਹ ਉਸਨੇ ਇਹ ਸਜ਼ਾ ਇਸ ਕਰਕੇ ਦਿੱਤੀ ਵੀ ਸਰਦੀ ਦੇ ਵਿੱਚ ਇਹਨਾਂ ਨੂੰ ਮਤਲਬ ਇਹ ਮੰਨ ਜਾਣਗੇ। ਗਿਆਰਾਂ ਤਰੀਕ ਨੂੰ ਵੀ ਇਹਨਾਂ ਨੂੰ ਸਰਦੀ ਲੱਗੂਗੀ, ਬਾਰਾਂ ਨੂੰ ਵੀ। ਪਰ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਦਾ ਤੇ ਗੁਰੂ ਸਾਹਿਬ ਦਾ ਐਸਾ ਸਬਕ ਸੀਗਾ ਕਿ ਉਹ ਆਪਣੇ ਧਰਮ ਤੇ ਅਟਲ ਰਹੇ ਤੇ ਸ਼ਹੀਦੀ ਪ੍ਰਾਪਤ ਕਰ ਗਏ। ਇਸ ਸਥਾਨ ਤੇ ਉਹ ਰਹੇ ਸੀਗੇ। ਇਹ ਆ ਠੰਡਾ ਬੁਰਜ, ਠੰਡਾ ਬੁਰਜ। ਧੰਨ ਧੰਨ ਬਾਬਾ, ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸਤਿ ਸ੍ਰੀ ਅਕਾਲ। ਵਾਹ, ਇਹ ਆ ਠੰਡਾ ਬੁਰਜ ਦਾ ਉਹ ਸਥਾਨ ਜਿੱਥੇ ਨਿੱਕੀਆਂ ਜਿੰਦਾਂ ਤੇ ਮਾਤਾ ਗੁਜਰੀ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀਗਾ ਗਿਆਰਾਂ ਤੇ ਬਾਰਾਂ ਪੋਹ ਨੂੰ।
ਰੋਜ਼ ਕਚਹਿਰੀ ਲੱਗਦੀ, ਗਿਆਰਾਂ ਤਰੀਕ ਨੂੰ ਵੀ ਕਚਹਿਰੀ ਲੱਗਦੀ, ਫੇਰ ਕੈਦ ਕੀਤਾ ਜਾਂਦਾ, ਬਾਰਾਂ ਨੂੰ ਫੇਰ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਤੇ ਫੇਰ ਕੈਦ ਕੀਤਾ ਜਾਂਦਾ ਇੱਥੇ ਠੰਡੇ ਬੁਰਜ 'ਚ। ਤੇ ਤੇਰਾਂ ਤਰੀਕ ਨੂੰ ਫਿਰ ਵਜ਼ੀਰ ਖਾਨ ਦੇ ਅੱਗੇ ਪੇਸ਼ ਕੀਤਾ ਜਾਂਦਾ। ਨਮਸਕਾਰ ਕਰੀਏ। ਗੁਰੂ ਸਾਹਿਬ ਨੂੰ ਆਪਾਂ ਨਮਸਕਾਰ ਕਰ ਲਿਆ ਤੇ ਆਜੋ ਤੁਹਾਨੂੰ ਦਿਖਾਉਣੇ ਆ ਚਾਰ ਚੁਫੇਰਾ ਠੰਡੇ ਬੁਰਜ ਦਾ। ਇੱਥੇ ਇਸ ਸਥਾਨ ਤੇ ਸੀਗਾ ਠੰਡਾ ਬੁਰਜ, ਹੁਣ ਇੱਥੇ ਇਹ ਗੁਰੂ ਘਰ ਸੁਸ਼ੋਭਿਤ ਆ। ਮਤਲਬ ਇਹਦੀ ਉਚਾਈ ਬਹੁਤ ਹੋਊਗੀ, ਸੌ ਫੁੱਟ, ਡੇਢ ਸੌ ਫੁੱਟ ਨੀਚੇ ਤੋਂ। ਹੁਣ ਤਾਂ ਸ਼ਾਇਦ ਘਟ ਗਈ ਹੋਊਗੀ ਬਹੁਤ, ਅਜੇ ਵੀ ਬਹੁਤ ਆ। ਮਤਲਬ ਕਿੰਨੀਆਂ ਪੌੜੀਆਂ ਉੱਪਰ ਚੜ੍ਹ ਕੇ ਆਉਣਾ ਪੈਂਦਾ ਤੇ ਪੂਰਾ ਸਰਹੰਦ ਸ਼ਹਿਰ ਇੱਥੋਂ ਦਿਸਦਾ। ਨੀਚੇ ਜਿਹੜੀ ਕਚਹਿਰੀ ਆ ਵਜ਼ੀਰ ਖਾਂ ਦੀ, ਉਹ ਨੀਚੇ ਸਾਰੀ ਕਚਹਿਰੀ ਲੱਗਦੀ ਸੀਗੀ ਰੋਜ਼। ਆਪਾਂ ਨੀਚੇ ਚੱਲਦੇ ਹਾਂ, ਤੁਸੀਂ ਦੇਖੋ ਐਵੇਂ ਬੁਰਜ ਬਣਾਏ ਗਏ ਆ। ਉਸ ਬੁਰਜ ਦੀ ਇਹ ਮਤਲਬ ਨਿਸ਼ਾਨੀ ਵਜੋਂ ਬਣਾਏ ਗਏ ਇਹ। ਸੰਗਤਾਂ ਇਸ ਮਹੀਨੇ ਆਉਂਦੀਆਂ, ਦਰਸ਼ਨ ਕਰਦੀਆਂ। ਹਾਂ, ਨੀਚੇ ਚੱਲਦੇ। ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰ ਲਏ ਆਪਾਂ ਠੰਡੇ ਬੁਰਜ ਦੇ। ਇਹ ਸੀਗਾ ਠੰਡਾ ਬੁਰਜ। ਆ ਦੇਖੋ ਕਿੰਨੀ ਉੱਪਰ ਦੇਖੋ, ਜਿੱਥੇ ਵਜ਼ੀਰ ਖਾਂ ਗਰਮੀਆਂ ਦੀ ਰੁੱਤੇ ਬੈਠਿਆ ਕਰਦਾ ਸੀਗਾ। ਤੇ ਇੱਧਰ ਆਪਾਂ ਦੇਖਦੇ ਹਾਂ, ਬੈਕ ਸਾਈਡ ਤੁਹਾਨੂੰ ਦਿਖਾਉਣਾ, ਇਸ ਸਾਈਡ ਤੇ ਹੰਸਲਾ ਨਦੀ ਵਹਿਆ ਕਰਦੀ ਸੀਗੀ ਉਸ ਟਾਈਮ ਤੇ, ਤਾਂ ਇਹਦੀਆਂ ਠੰਡੀਆਂ ਹਵਾਵਾਂ ਬੁਰਜ ਨੂੰ ਜਾਂਦੀਆਂ ਸੀਗੀਆਂ। ਵਜ਼ੀਰ ਖਾਂ ਗਰਮੀਆਂ ਰੁੱਤੇ ਬੈਠਦਾ ਸੀ, ਇਸ ਕਰਕੇ ਉਹਨੇ ਇਹ ਫਤਵਾ ਦਿੱਤਾ ਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮਤਲਬ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ, ਤਾਂ ਮਾਤਾ ਜੀ ਵੀ ਜਿਹੜੇ ਸਵਾਸ ਆ ਉਹ ਤਿਆਗ ਕੇ ਪ੍ਰਮਾਤਮਾ ਕੋਲੇ ਪਹੁੰਚ ਜਾਂਦੇ ਆ, ਮਤਲਬ ਸਰੀਰ ਤਿਆਗ ਦਿੰਦੇ ਆ।
ਤੇ ਇਹ ਠੰਡੇ ਬੁਰਜ 'ਚ ਦੋ ਦਿਨ ਇਹਨਾਂ ਨੂੰ ਕੈਦ ਕੀਤਾ ਗਿਆ ਸੀਗਾ, ਨਿੱਕੀਆਂ ਜਿੰਦਾਂ ਤੇ ਮਾਤਾ ਗੁਜਰੀ ਜੀ ਨੂੰ। ਇਹਨਾਂ ਨੂੰ ਖਾਣ ਨੂੰ ਕੁਛ ਨਹੀਂ ਦਿੱਤਾ ਗਿਆ। ਤਾਂ ਮੋਤੀ ਰਾਮ ਮਹਿਰਾ ਜੀ ਚੋਰੀ ਮਤਲਬ ਦੋ ਦਿਨ ਦੁੱਧ ਪਿਆਉਂਦਾ ਰਿਹਾ ਬੱਚਿਆਂ ਨੂੰ ਤੇ ਮਾਤਾ ਜੀ ਨੂੰ। ਉਹਦੀ ਖਬਰ ਵੀ ਕਿਸੇ ਨਾ ਕਿਸੇ ਨੇ ਮਤਲਬ ਦੇਤੀ ਵਜ਼ੀਰ ਖਾਨ ਨੂੰ, ਤੇ ਉਹਦੇ ਲਈ ਵੀ ਉਹਨੂੰ ਇੰਨੀ ਕਰੜੀ ਸਜ਼ਾ ਮਿਲੀ ਕਿ ਉਹਨੂੰ ਤੇ ਉਹਦੇ ਪਰਿਵਾਰ ਨੂੰ ਵਜ਼ੀਰ ਖਾਨ ਨੇ ਕੋਹਲੂ ਦੇ ਵਿੱਚ ਪੀੜ ਕੇ ਤੇ ਸ਼ਹੀਦ ਕਰ ਦਿੱਤਾ ਸੀਗਾ। ਆਜੋ ਆਪਾਂ ਦਰਸ਼ਨ ਕਰਦੇ ਹੁਣ। ਹੁਣ ਆਪਾਂ ਭੋਰਾ ਸਾਹਿਬ ਦੇਖਦੇ ਹਾਂ, ਉਹਦੇ ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਕਰਾਉਣੇ ਆ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ, ਜਿੱਥੇ ਇਹ ਅਦੁੱਤੀ ਸ਼ਹਾਦਤ ਦਾ ਸਥਾਨ ਬਣਿਆ ਹੈਗਾ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸਰਹੰਦ ਵਿੱਚ। ਠੀਕ ਹੈ ਬਾਈ। ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਨੀਚੇ ਬਣਿਆ ਹੈਗਾ ਭੋਰਾ ਸਾਹਿਬ, ਕਿਉਂਕਿ ਆਸੇ-ਪਾਸੇ ਜਿਹੜੀ ਮਿੱਟੀ ਮੁੱਟੀ ਪੈ ਕੇ ਗੁਰੂ ਘਰ ਉੱਚਾ ਬਣ ਗਿਆ, ਤੇ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਨੂੰ, ਉਹ ਜਗ੍ਹਾ ਨੀਵੀਂ ਆ। ਸਤਨਾਮ ਵਾਹਿਗੁਰੂ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ। ਉੱਥੇ ਹੀ ਪਾਲਕੀ ਸਾਹਿਬ ਸੁਸ਼ੋਭਿਤ ਹੈ। ਸਤਨਾਮ ਵਾਹਿਗੁਰੂ। ਇੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਦਰਸ਼ਨ ਕਰ ਲਏ ਆਪਾਂ ਭੋਰਾ ਸਾਹਿਬ ਦੇ, ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਨੀਂਹ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਹਾਂ ਦੇਖੋ, ਸ਼ਹੀਦੀ ਸਥਾਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਵਾਹਿਗੁਰੂ। ਇਹੋ ਜਿਹੀ ਸ਼ਹੀਦੀ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਅਦੁੱਤੀ ਸ਼ਹਾਦਤ ਨਾ ਤਾਂ ਕਦੇ ਹੋਈ ਆ ਤੇ ਨਾ ਹੀ ਹੋ ਸਕਦੀ ਆ। ਵਾਹਿਗੁਰੂ ਵਾਹਿਗੁਰੂ।
ਸ਼ਸਤਰ ਸਿਉ ਫਟ ਹੀਰ।
ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣਾ ਥਾਪ ਗਏ ਸੀਗੇ, ਮਤਲਬ ਉਹਨਾਂ ਨੂੰ ਗੁਰਗੱਦੀ ਦੇ ਗਏ ਸੀਗੇ ਫੌਜੀਆਂ ਦੀ, ਮਤਲਬ ਜਿਹੜੀ ਫੌਜ ਆ, ਸਿੱਖ ਫੌਜ ਆ, ਮਤਲਬ ਉਹਨਾਂ ਦਾ ਆਗੂ ਬਣਾ ਗਏ ਸੀਗੇ। ਤੇ ਉਹਨਾਂ ਨੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਪੂਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ ਸੀਗੀ। ਉਹਨਾਂ ਨੇ ਹੀ ਸ਼ਾਇਦ ਮਤਲਬ ਜੋ ਵੀ ਮੁਗਲ ਸਥਾਨ ਸੀਗੇ ਉਹ ਸਾਰੇ ਢਹਿ ਢੇਰੀ ਕਰ ਦਿੱਤੇ ਸੀਗੇ। ਤੇ ਹੁਣ ਦੇਖੋ ਕਿੰਨੀਆਂ ਸੰਗਤਾਂ ਆਉਂਦੀਆਂ ਨਮਸਕਾਰ ਕਰਨ। ਤੁਸੀਂ ਜਿੱਥੋਂ ਵੀ ਵੀਡੀਓ ਦੇਖ ਰਹੇ ਹੋ ਤਾਂ ਅਗਰ ਦਰਸ਼ਨ ਕਰ ਸਕਦੇ ਤਾਂ ਸਾਨੂੰ ਆਉਣਾ ਚਾਹੀਦਾ, ਅਗਰ ਨਹੀਂ ਤਾਂ ਤੁਸੀਂ ਵੀਡੀਓ ਦੇਖ ਲਿਓ, ਜਾਂ ਹੋਰ ਵੀ ਬਹੁਤ ਵੀਡੀਓ ਹੈਗੀਆਂ ਜਿਹੜੀਆਂ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਸਥਾਨ ਆ ਉਹਨਾਂ ਨਾਲ ਸੰਬੰਧਿਤ, ਜਿੱਥੇ ਜਿੱਥੇ ਉਹ ਗਏ, ਜਿੱਥੇ ਸ਼ਹੀਦੀ ਹੋਈ, ਜਿਹੜੀ ਹੁਣ ਵੀਡੀਓ ਆਪਾਂ ਦੇਖੀ ਆ, ਤਾਂ ਉਹ ਤੁਸੀਂ ਵੀਡੀਓ ਕਿਸੇ ਕੋਈ ਵੀ ਦੇਖ ਸਕਦੇ ਹੋ। ਕਿਉਂਕਿ ਇਹ ਵੀ ਪਰਮਾਤਮਾ ਦਾ ਹੁਕਮ ਹੀ ਸੀਗਾ, ਕਿਉਂਕਿ ਇੰਨੇ ਇੰਨੇ ਛੋਟੇ ਬੱਚਿਆਂ ਨੂੰ ਤਾਂ ਆਪਣਾ ਆਪ ਨਹੀਂ ਪਤਾ ਹੁੰਦਾ। ਦੇਖੋ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸੀਗੇ। ਵਾਹਿਗੁਰੂ। ਘਰ ਦੇ ਗੇਟ ਦੇ ਬਾਹਰ ਦੇਖੋ ਕਿੰਨਾ ਵੱਡਾ ਬਾਜ਼ਾਰ ਲੱਗਿਆ ਹੈਗਾ, ਸਾਰੀਆਂ ਮਤਲਬ ਖਿਡੌਣੇ ਖਲੂਣੇ ਸਾਰਾ, ਮਤਲਬ ਇਹੋ ਜਿਹਾ ਬਾਜ਼ਾਰ ਮੀਲਾਂ ਤੱਕ ਲੱਗੇ ਹੈਗੇ ਆ, ਲੋਹੇ ਦੇ ਬਰਤਨ ਵਗੈਰਾ, ਸ੍ਰੀ ਸਾਹਿਬ, ਕਿਰਪਾਨਾਂ, ਸਾਰਾ ਕੁਛ। ਇਹੋ ਜਿਹੀਆਂ ਦੁਕਾਨਾਂ ਉਹ ਅੱਗੇ ਵੀ ਬਹੁਤ ਲੱਗੀਆਂ। ਦੇਖੋ ਕਿੰਨਾ ਵੱਡਾ ਬਾਜ਼ਾਰ ਆ। ਅਜੇ ਹੁਣ ਸਾਢੇ ਨੌ ਦਾ ਟਾਈਮ ਹੋ ਗਿਆ, ਅਜੇ ਤਾਂ ਘਟ ਗਈਆਂ, ਬਹੁਤ ਦੁਕਾਨਾਂ ਸੀਗੀਆਂ। ਇਸ ਸਾਈਡ ਤੇ ਵੀ ਜਿਹੜੇ ਸਟਾਲ ਲੱਗਦੇ ਆ ਦੇਖੋ, ਮਹਿੰਗੇ ਸਸਤਾ ਸਮਾਨ ਸਾਰਾ ਕੁਝ ਮਿਲਦਾ ਇਹਨਾਂ ਬਾਜ਼ਾਰਾਂ ਦੇ ਵਿੱਚ। ਸੰਗਤ ਅਜੇ ਵੀ ਆਈ ਜਾਂਦੀ ਆ, ਕਿਉਂਕਿ ਪੂਰੀ ਰਾਤ ਹੀ ਆਉਣਗੇ ਨਾ ਹੁਣ ਸ਼ਹੀਦੀ ਦਿਹਾੜਿਆਂ ਦੇ ਵਿੱਚ। ਇੱਧਰ ਵੀ ਓਨੇ ਮਤਲਬ ਭੀੜ ਹੈਗੀ, ਇੱਧਰ ਵੀ ਰ- ਸੰਗਤ ਦਾ ਰਸ਼ ਉਨਾ ਹੀ ਹੈਗਾ। ਤੇ ਆਪਾਂ ਅੱਗੇ ਦੇਖਦੇ ਆ, ਇੱਧਰ ਗੁਰੂ ਸਾਹਿਬ ਦੀਆਂ ਦੀਵਾਰਾਂ ਤੇ ਦੇਖੋ ਕਿੰਨਿਆਂ ਸੋਹਣੇ ਲਾਈਟਿੰਗ ਹੋਈ ਆ। ਆ ਅਮਰੀਕਾ ਵਾਲਾ ਕੀ ਵੇਚੀ ਜਾਂਦਾ ਬਾਈ? ਹੈਂ, ਇਹ ਚੜਾਈ ਜਾਂਦਾ ਜੱਜ ਇਹ ਬਾਈ। ਹਾਂ ਵੀਰੇ, ਠੀਕ ਆ ਬਾਈ। ਇਹ ਕਿੱਥੇ ਅਮਰੀਕਾ ਚੜਾਉਂਦਾ ਇਹ?
ਅਮਰੀਕਾ, ਕੈਨੇਡਾ,
ਸਾਰੀ ਜਗ੍ਹਾ ਤੇ। ਠੀਕ ਹੈ, ਠੀਕ ਹੈ। ਬਾਊ, ਤੂੰ ਤਾਂ ਨਹੀਂ ਖਾਂਦਾ ਇਹ? ਅੱਛਾ, ਇਹ ਬਾਈ ਕੁਛ ਦੇਗਾ ਦੁੱਗਾ ਵੇਚ ਰਿਹਾ। ਓਕੇ ਬਾਈ, ਓਕੇ।
ਤੇ ਦੇਖੋ ਇਹੋ ਜਿਹੇ ਸਟਾਲ ਵੀ ਬਹੁਤ ਆ, ਨਿਹੰਗ ਸਿੰਘ ਮਤਲਬ ਇਹੋ ਜਿਹੇ ਸਟਾਲ ਲਾਉਂਦੇ ਆ। ਅੱਗੇ ਵੀ ਤੁਹਾਨੂੰ ਬਾਜ਼ਾਰ ਇੰਨਾ ਕੁ ਦਿਖਾਉਣਾ। ਤੇ ਇੱਧਰ ਲੰਗਰ ਲੁੰਗਰ ਲੱਗੇ, ਦੇਖੋ ਬੀਬੀਆਂ ਭੈਣਾਂ ਦੇ ਦੇਖੋ ਪਰਸ ਪੁਰਸ, ਇਹ ਤਾਂ ਚੰਗੇ ਵਿਕਦੇ ਹੋਣੇ ਹਨਾ। ਠੀਕ ਆ, ਆਜੋ ਅੱਗੇ ਚੱਲਦੇ ਆ ਆਪਾਂ। ਹੁਣ ਤਾਂ ਮਤਲਬ ਜਿੰਨਾ ਰਸ਼ ਇੱਥੇ ਸੱਤ ਵਜੇ ਸੀ ਨਾ, ਉਸ ਤੋਂ ਤਾਂ ਹੁਣ ਬਹੁਤ ਘਟ ਗਿਆ। ਹੁਣ ਆਹ ਸੰਗਤ ਸਾਰੀ ਜਿਹੜੀ ਆ ਇਹ ਤਾਂ ਦੂਰੋਂ ਵਾਲੀ ਆ, ਲੋਕਲ ਵਾਲੇ ਸਾਰੇ ਘਰਾਂ ਨੂੰ ਚਲੇ ਗਏ। ਤੇ ਆਹ ਬੱਚਿਆਂ ਦੇ ਹਨਾ ਇੱਕ ਪੀਸ ਅੱਸੀਆਂ ਦਾ ਟੈਡੀ ਟੂਡੀ ਇਹ ਵਿਕਦੇ ਆ, ਘੈਂਟ ਆ ਯਾਰ ਹਨਾ। ਲੈ ਆਹ ਦੇਖੋ ਸਾਰੇ ਅੱਸੀ ਰੁਪਈਏ ਬਾਈ। ਅੱਛਾ ਘੈਂਟ ਆ ਯਾਰ। ਅੱਛਾ ਦੁਕਾਨਦਾਰ ਇਹ ਆ ਹੈਂ। ਇੱਧਰ ਸਾਰਾ ਨਿੱਕੜ ਸੁੱਕੜ ਜਿਹਾ। ਚਲੋ ਭਾਈ ਬਾਜ਼ਾਰ ਤਾਂ ਆਪਾਂ ਦੇਖ ਲਿਆ ਤੇ ਹੁਣ ਇੱਧਰ ਦੀ ਵਾਪਸ ਆਪਾਂ ਗੁਰੂ ਘਰ ਚੱਲਦੇ ਆ, ਉੱਥੇ ਕੀਰਤਨ ਸੁਣਦੇ ਆ। ਸਤਿਨਾਮ ਵਾਹਿਗੁਰੂ। ਆਹ ਦੇਖ ਲੋਹੇ ਦੇ ਬੱਠਲ ਛੰਨੇ ਦੇਖੋ ਕਿੱਡੇ ਕਿੱਡੇ ਵੱਡੇ ਹਨਾ, ਕਿੰਨੇ ਭਾਰੇ ਆ। ਹੋਊਗਾ ਡੇਢ ਕੁ ਕਿੱਲੋ ਦਾ, ਨਾਲੇ ਛੋਟਾ ਇਹ। ਉੱਪਰ ਤਲਵਾਰਾਂ ਕਿਰਪਾਨਾਂ। ਇੱਧਰ ਵੀ ਆ ਕਿੰਨੀਆਂ ਗੰਡਾਸੀਆਂ ਖੁੰਡੀਆਂ ਰੱਖੀਆਂ। ਇੱਕ ਮਠਿਆਈ ਬਣਾਉਂਦੇ ਆ, ਇਹ ਕਹਿੰਦੇ ਇਹਨੂੰ ਖਜਲਾ ਮਠਿਆਈ ਕਹਿੰਦੇ ਆ।
ਹਾਂਜੀ,
ਇਹ ਬਾਬਾ ਜੀ ਉਹ ਰੰਗ ਦਾ ਫਰਕ ਆ,
ਉਹ ਨਮਕੀਨ ਹੈ ਜੀ,
ਉਹ ਨਮਕੀਨ ਆ ਇਹ।
ਇਹ ਗੁੜ ਵਾਲੀ ਹੈ,
ਅੱਛਾ ਤੇ ਆਹ ਖੰਡ ਵਾਲੀ।
ਇਹ ਚੀਨੀ ਵਾਲੀ ਹੈ, ਖੋਏ ਵਾਲੀ ਹੈ।
ਓਕੇ, ਇਹ ਕਿੱਥੋਂ ਦੀ ਮਸ਼ਹੂਰ ਆ ਆਪਣੇ ਪੰਜਾਬ 'ਚ, ਕਿੱਥੇ ਕਿੱਥੇ ਬਣਦੀ ਇਹ
ਪੰਜਾਬ 'ਚ ਤਾਂ ਹੁਣ ਇੱਥੇ ਵੀ ਬਹੁਤ ਵਿਕਦੀ ਹੈ ਜੀ, ਬਾਹਰ ਵੀ ਵਿਕਦੀ ਹੈ ਬਹੁਤ, ਕਈ ਜਗ੍ਹਾ ਤੇ ਵਿਕਦੀ ਹੁੰਦਾ ਪੰਜਾਬ 'ਚ।
ਤੁਹਾਡੇ ਇੱਥੇ? ਅੱਛਾ ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਠੀਕ ਹੈ। ਇਹ ਮਠਿਆਈ ਆ, ਆਪਾਂ ਤਾਂ ਮਤਲਬ ਘੱਟ, ਆਪਣੇ ਤਾਂ ਘੱਟ ਹੀ ਆ ਇਹ, ਉਰੇ ਬਹੁਤ ਆ। ਉਹ ਦੇਖੋ ਕਿਆ ਰੇਟ ਹੈ ਜੀ ਇਹ?
ਰੇਟ ਤਾਂ ਜੀ ਅੱਸੀ ਰੁਪਏ ਦਾ ਪੀਸ ਹੈ, ਸੌ ਰੁਪਏ ਦਾ।
ਅੱਛਾ ਪੀਸ ਦੇ ਹਿਸਾਬ ਨਾਲ ਸੌ ਰੁਪਏ ਪੀਸ, ਅੱਸੀ ਰੁਪਏ। ਠੀਕ ਹੈ ਜੀ।
ਉਹ ਹਰਮਨ ਨੂੰ ਮੈਂ ਹਰਮਨ ਹੈ ਦਾਂਜ।